ਹੁਣ ਵੇਖੋ ਮਾਵਾਂ ਧੀਆਂ ਕਿਸ ਤਰ੍ਹਾਂ ਕਰਦੀਆਂ ਸੱਸ ਦੀਆਂ ਚੁਗਲੀਆਂ, ਉਹ ਖਤਮ ਹੀ ਨਹੀਂ ਹੋਣੀਆਂ, ਸਾਰਾ ਦਿਨ ਨਹੀਂ ਖਤਮ ਇਹਨਾਂ ਦੀਆਂ ਹੋਣੀਆਂ।
ਤੇ ਜੇ ਗਾਂਹ ਵੀ ਉਸ ਤਰ੍ਹਾਂ ਦੀ ਸੱਸ ਮਿਲ ਗਈ ਤੇ ਫੇਰ? ਕਿਰਨ, ਮੈਂ ਨਹੀਂ ਚਾਹੁੰਦੀ ਕਿ ਆ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਮੈਂ ਲੜਾਈ ਕਰਾਂ, ਪਰ ਮੈਂ ਤੁਹਾਨੂੰ ਦੱਸਾਂ, ਕਈ ਸਹੁਰੇ ਹਟਦੇ ਹੀ ਨਹੀਂ, ਉਹ ਆਪਣੀਆਂ ਆਦਤਾਂ ਤੋਂ ਨਹੀਂ ਹਟਦੇ, ਤਦ ਹੀ ਮਜਬੂਰਨ ਬੋਲਣਾ ਪੈਂਦਾ। ਦਿਲ ਤਾਂ ਮੇਰਾ ਵੀ ਕਰਨ ਡਿਆ ਸੀ ਕਿ ਉਹਨੂੰ ਬੋਲ ਕੇ ਦੱਸਾਂ। ਬੰਦਾ ਪੁੱਛੇ ਕਿ ਜਦੋਂ ਕਾਸ਼ਵੀ ਸਕੂਲੇ ਜਾਂਦੀ ਆ ਉਦੋਂ ਨਹੀਂ ਉੱਠਦੀ, ਘੜੀ ਘੜੀ ਕੰਮ ਦਾ ਸੁਣਾਉਣ ਡਈ ਆ। ਮੇਰੀ ਧੀ ਨੇ ਕਦੀ ਕੰਮ ਕਰਕੇ ਨਹੀਂ ਸੀ ਵੇਖਿਆ। ਘਰ ਵੀ ਕੰਮ ਵਾਲੀਆਂ ਲੱਗੀਆਂ, ਤਿੰਨ ਤਿੰਨ ਚਾਰ ਚਾਰ ਲੱਗੀਆਂ, ਕਦੀ ਤੂੰ ਗਲਾਸ ਚੁੱਕ ਕੇ ਉੱਥੇ ਨਹੀਂ ਸੀ ਰੱਖਿਆ। ਇੱਥੇ ਤੂੰ ਸਾਰਾ ਕੰਮ ਕਰਦੀ ਆ ਨਾ। ਮੈਨੂੰ ਨਹੀਂ ਪਤਾ, ਮੈਂ ਪਾਗਲ ਆ ਕਿ ਮੈਨੂੰ ਕੁਝ ਨਜ਼ਰ ਨਹੀਂ ਆਂਦਾ? ਭਾਵੇਂ ਤੂੰ ਆਪਣੇ ਘਰ ਰਹਿੰਦੀ ਆ ਨਾ, ਧਿਆਨ ਮੇਰਾ ਫਿਰ ਵੀ ਇੱਥੇ ਹੁੰਦਾ। ਇਹ ਤੈਨੂੰ ਕੀ ਕਹਿੰਦੀ ਸੀ? ਤੇਰੀ ਮਾਂ ਤੇ ਤੇਰੀ ਭਰਜਾਈ ਜਦੋਂ ਗੁੱਤੋ ਗੁੱਤੀਆਂ ਉਦੋਂ ਮੈਂ ਵੇਖੂੰਗੀ। ਜਵਾਬ ਤਾਂ ਮੈਂ ਹੁਣੇ ਦੇ ਸਕਦੀ ਆ। ਆ ਮੇਰੇ ਘਰ ਮੇਰੀ ਨੂੰਹ ਨੂੰ ਵੇਖ ਮੈਂ ਕਿਤਨਾ ਰੱਖਿਆ, ਇਹ ਮੇਰੀ ਬਰਾਬਰੀ ਕਰਨ ਡਈ ਆ। ਜਦੋਂ ਇਹਨਾਂ ਨੇ ਰਿਸ਼ਤਾ ਕੀਤਾ ਸੀ ਨਾ, ਉਦੋਂ ਇਹਨਾਂ ਨੇ ਕਿਹਾ ਸੀ ਕਿ ਮੈਂ ਕਿਹਾ ਨੂੰਹ ਨਹੀਂ, ਇਹਨੂੰ ਧੀ ਬਣਾ ਕੇ ਰੱਖਾਂਗੇ। ਕਿਰਨ, ਮੈਂ ਤੈਨੂੰ ਕਦੀ ਮਾੜੀ ਮੱਤ ਨਹੀਂ ਦਿੱਤੀ। ਜੇ ਘਰ ਕੰਮਾਂ ਵਾਲੀਆਂ ਨਹੀਂ ਨਾ ਆਉਂਦੀਆਂ ਤੇ ਮੈਨੂੰ ਪਤਾ ਹੈ ਸਾਰਾ ਕੰਮ ਤੂੰ ਕਰਦੀ ਆ। ਮੈਨੂੰ ਤੇਰੀ ਸੱਸ ਦੀਆਂ ਚਲਾਕੀਆਂ ਦਾ ਵੀ ਪਤਾ, ਜਿਹੜੀਆਂ ਚਲਾਕੀਆਂ ਖੇਡਦੀ ਆ, ਪਰ ਮੈਂ ਚੁੱਪ ਕੀਤੀ ਰਹਿੰਦੀ ਆ ਕਿ ਮੇਰੀ ਧੀ ਦਾ ਘਰ ਵਸਿਆ ਰਵੇ, ਲੜਾਈ ਝਗੜਾ ਨਾ ਹੋਵੇ। ਲੜਨ ਦੀ ਕਿਹੜੀ ਗੱਲ ਆ? ਤੂੰ ਅੱਜ ਕਹਿ, ਹੁਣ ਇਹਦੀ ਮੈਂ ਤਸੱਲੀ ਕਰਵਾ ਕੇ ਚਲੇ ਜਾਂਦੀ ਆ। ਪਰ ਪੁੱਤਰ, ਮੈਂ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਣਾ। ਜੋ ਕੁਝ ਆ ਇਹ ਸਭ ਝੂਠ ਬੋਲਣ ਡਈ ਆ। ਮੈਨੂੰ ਪਤਾ ਹੈ ਇਹ ਵਿਖਾਵਾ ਕਰਦੀ ਆ, ਜਦੋਂ ਕੋਈ ਆਂਦਾ ਜਾਂਦਾ ਉਦੋਂ ਰਸੋਈ 'ਚ ਵੜ ਜਾਂਦੀ ਆ ਤੇ ਬਾਅਦ 'ਚੋਂ ਕਹਿ ਦਿੰਦੀ ਆ ਕਿ ਮੈਂ ਸਾਰਾ ਦਿਨ ਲੱਗੀ ਰਹਿੰਦੀ ਆ। ਇਹਨੂੰ ਆਪਣੇ ਆਪ ਇਹ ਨਹੀਂ ਆਂਦੀ, ਇੱਕ ਧੀ ਦੀ ਮਾਂ ਨੂੰ ਝੂਠ ਬੋਲਣ ਡਏ ਜੇ ਤੁਸੀਂ, ਉਹਨੂੰ ਸਭ ਨਜ਼ਰ ਨਹੀਂ ਆਂਦਾ? ਉਹਨੂੰ ਸਭ ਨਜ਼ਰ ਆਂਦਾ, ਪਰ ਉਹ ਚੁੱਪ ਕੀਤੀ ਰਹਿੰਦੀ ਆ, ਸਿਰਫ ਐਸ ਕਰਕੇ ਕਿ ਮੇਰੀ ਧੀ ਦਾ ਘਰ ਬਚਿਆ ਰਵੇ। ਤੇ ਬਾਕੀ ਰਹਿ ਗਈ ਫੋਨਾਂ ਦੀ ਗੱਲ, ਫੋਨ ਤੇ ਵੀ ਪੁੱਤ ਮੈਂ ਤੈਨੂੰ ਅਜੇ ਤੱਕ ਕਦੀ ਗੱਲ ਮੱਤ ਨਹੀਂ ਦਿੱਤੀ ਜਿਹੜਾ ਕਿ ਉਹਨੂੰ ਵਹਿਮ ਹੈ। ਚੱਲ ਛੱਡ ਗੱਲਾਂ। ਬਸ ਰਾਤੀ ਪਤਾ ਨਹੀਂ ਤੇਰਾ ਧਿਆਨ ਮੈਨੂੰ ਆ ਗਿਆ, ਤੇਰੀ ਆਵਾਜ਼ ਦੇ ਵਿੱਚ ਮੈਨੂੰ ਇੰਨੀ ਉਦਾਸੀ ਲੱਗੀ, ਸੁਪਨਾ ਨਹੀਂ ਮੈਨੂੰ ਕੋਈ ਵੀ ਆਇਆ। ਤੂੰ ਜਦੋਂ ਮੇਰੇ ਨਾਲ ਗੱਲ ਕਰਨ ਡਈ ਸੀ ਨਾ, ਜਦੋਂ ਤੂੰ ਮੇਰੇ ਨਾਲ ਗੱਲ ਕਰਨ ਡਈ ਸੀ ਨਾ, ਮੈਨੂੰ ਇੰਝ ਲੱਗਾ ਕਿ ਇਸ ਵਕਤ ਮੇਰੀ ਧੀ ਨੂੰ ਮੇਰੀ ਜ਼ਰੂਰਤ ਹੈਗੀ ਆ, ਪਰ ਮੈਂ ਮਜਬੂਰ ਸੀ, ਮੈਂ ਰਾਤ ਨਹੀਂ ਸੀ ਆ ਸਕਦੀ। ਮੈਂ ਮਜਬੂਰ ਸੀ, ਮੈਂ ਰਾਤ ਨਹੀਂ ਆ ਸਕਦੀ ਸੀ। ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਿਆ। ਗੱਲ ਤੇ ਤੂੰ ਮੇਰੇ ਨਾਲ ਕੀਤੀ, ਪਰ ਤੇਰੀ ਆਵਾਜ਼ ਦੇ ਵਿੱਚ ਇੰਨਾ ਦੁੱਖ ਸੀ ਨਾ, ਮੈਂ ਦੱਸ ਨਹੀਂ ਸਕਦੀ।
ਚਲੋ ਮੰਮੀ, ਚੁੱਪ ਕਰੋ, ਮੈਂ ਤੇ ਠੀਕ ਹੀ ਸੀ, ਤੁਹਾਨੂੰ ਵਹਿਮ ਹੋਇਆ ਹੋਣਾ ਵਾ।
ਮਾਂ ਨੂੰ ਵਹਿਮ ਹੁੰਦਾ? ਮਾਂ ਨੂੰ ਪੁੱਤ ਕੋਈ ਵਹਿਮ ਨਹੀਂ ਹੁੰਦਾ, ਮਾਂ ਸਭ ਕੁਝ ਜਾਣਦੀ ਆ। ਤੂੰ ਮੇਰੀ ਅੰਦਰ ਆਏ, ਮੇਰੀ ਕੁੱਖ ਚੋਂ ਤੂੰ ਜਨਮ ਲਿਆ, ਮੈਨੂੰ ਪਤਾ ਤੂੰ ਕਿਹੜੀ ਗੱਲ ਖੁਸ਼ੀ ਨਾਲ ਕਰਦੀ ਆ ਤੇ ਕਿਹੜੀ ਗੱਲ ਤੂੰ ਦੁੱਖ ਦਿਲ ਨਾਲ, ਦੁਖੀ ਦਿਲ ਨਾਲ ਕਰਦੀ ਆ। ਪਰ ਪੁੱਤਰ ਮੇਰੀ ਗੱਲ ਸੁਣ, ਜੋ ਵੀ ਆ, ਜਿਸ ਤਰ੍ਹਾਂ ਵੀ ਆ, ਰਹਿਣਾ ਤਾਂ ਤੂੰ ਇੱਥੇ ਹੀ ਆ ਨਾ। ਕੋਸ਼ਿਸ਼ ਕਰ ਉਹ ਹਰ ਇੱਕ ਚੀਜ਼ ਖੁਸ਼ ਹੋ ਕੇ ਕਰ, ਠੀਕ ਹੈ?
ਹਾਂਜੀ ਮੰਮੀ।
ਤੇ ਮੈਨੂੰ ਪਤਾ ਤੂੰ ਇੰਨਾ ਸਾਲਾਂ ਤੋਂ ਖੁਸ਼ ਹੋ ਕੇ ਕਰਨ ਡਈ ਆ, ਤੇਰੀ ਸੱਸ ਨੂੰ ਤੇਰੀ ਕਦਰ ਨਹੀਂ ਹੈਗੀ।
ਹਾਂਜੀ ਮੰਮੀ।
ਕੋਈ ਗੱਲ ਨਹੀਂ ਪੁੱਤ, ਇੱਕ ਦਿਨ ਇਸ ਤਰ੍ਹਾਂ ਦਾ ਆਏਗਾ, ਉਸ ਜਨਾਨੀ ਨੂੰ ਪਤਾ ਲੱਗੂਗਾ ਕਿ ਮੇਰੀ ਧੀ ਵਰਗੀ ਧੀ ਨਹੀਂ ਹੈਗੀ ਕੋਈ ਵੀ। ਬਾਕੀ ਕੋਈ ਗੱਲ ਨਹੀਂ ਪੁੱਤਰ, ਜੋ ਕਹਿੰਦੀ ਹੈ ਨਾ ਸਿਰ ਮੱਥੇ, ਤੂੰ ਉਹਨੂੰ ਕਿਸੇ ਗੱਲ ਦਾ ਪਲਟ ਕੇ ਜਵਾਬ ਨਹੀਂ ਦੇਣਾ।
ਨਹੀਂ ਮੰਮੀ, ਮੈਂ ਤੇ ਕੁਛ ਨਹੀਂ ਕਹਿੰਦੀ, ਪਰ ਕਈ ਵਾਰੀ ਮੇਰਾ ਦਿਲ ਕਰਦਾ ਨਾ ਇਹ ਸਾਰੇ ਜੰਜਾਲ ਤੋਂ ਮੁਕਤ ਹੋ ਜਾ, ਇੱਥੋਂ ਕਿਤੇ ਚਲ ਜਾਵਾਂ, ਪਤਾ ਨਹੀਂ ਕਿਤੇ ਦੂਰ ਚਲ ਜਾਵਾਂ।
ਕਿੱਥੇ ਜਾਏਂਗੀ? ਕਿੱਥੇ ਜਾਏਂਗੀ ਮੈਨੂੰ ਇਹ ਦੱਸ ਨਾ। ਜੇ ਤੂੰ ਚਲੇ ਗਈ ਨਾ ਤੇ ਇਹੋ ਜਿਹੇ ਲੋਕੀ ਪਤਾ ਕੀ ਕਹਿੰਦੇ ਹੁੰਦੇ ਆ, ਇਹ ਘਰੋਂ ਭੱਜ ਗਈ ਆ। ਇਹੋ ਜਿਹਾ ਨਾਂ ਲਾਣਾ ਹੀ ਇਹਨਾਂ ਨੇ। ਇਹਦੀ ਬਾਹਰ ਕਿਤੇ ਗੱਲਬਾਤ ਸੀ, ਅੜੀ ਇੰਨੀ ਇੰਨੀ ਦੇਰ ਫੋਨਾਂ ਤੇ ਲੱਗੀ ਰਹਿੰਦੀ ਸੀ ਨਾ, ਇਹ ਸਾਰਾ ਗਲਤ ਕਿਤੇ ਚੱਕਰ ਹੋਣਾ ਹੀ। ਇਹਨਾਂ ਨੇ ਗੋਲਡੀ ਨੂੰ ਵੀ ਭੜਕਾ ਦੇਣਾ ਤੇ ਉਹਨੇ ਵੀ ਮਗਰ ਲੱਗ ਜਾਣਾ। ਤੈਨੂੰ ਪਤਾ ਉਹ ਹਰ ਗੱਲ ਮਾਂ ਦੀ ਮੰਨਦਾ ਤੇ ਮੰਨਣੀ ਵੀ ਚਾਹੀਦੀ ਆ, ਪੋਤੇ ਆ ਉਹਦਾ। ਪਰ ਮੈਨੂੰ ਪਤਾ ਕਿ ਜੋ ਕੁਝ ਚੱਲਣ ਡਿਆ ਨਾ, ਇਹ ਤੇਰੀ ਸੱਸ ਦੀ ਵਜ੍ਹਾ ਕਰਕੇ ਚੱਲਣ ਡਿਆ। ਪੁੱਤਰ, ਕੋਈ ਗੱਲ ਨਹੀਂ, ਤੂੰ ਜਿਸ ਤਰ੍ਹਾਂ ਵੀ ਹੈ ਨਾ, ਤੂੰ ਬਸ ਇਹ ਘਰ ਨੂੰ ਆਪਣਾ ਘਰ ਸਮਝਣਾ। ਤੂੰ ਆਪਣੇ ਪਿਓ ਵੱਲ ਤੇ ਆਪਣੇ ਭਰਾ ਵੱਲ ਵੇਖ, ਤੂੰ ਉਹਨਾਂ ਦੀ ਇੱਜ਼ਤ ਬਣਾ ਕੇ ਰੱਖਣੀ ਆ। ਜੇ ਤੂੰ ਕੁਵਾਰੀ ਹੁੰਦੀ ਨੇ ਸਾਰੀ ਇੱਜ਼ਤ ਬਣਾਈ ਹੈ ਨਾ, ਉਹਨਾਂ ਦੀ ਪੱਗ ਨੂੰ ਦਾਗ ਨਹੀਂ ਨਾ ਲੱਗਣ ਦਿੱਤਾ, ਤੂੰ ਹੁਣ ਵੀ ਨਹੀਂ ਇਹ ਕਦਮ ਚੁੱਕਣਾ। ਤੂੰ ਘਰ ਛੱਡ ਕੇ ਜਾਣਾ ਨਹੀਂ ਪੁੱਤ, ਐਸੇ ਘਰ 'ਚ ਰਹਿਣਾ। ਤੇਰੀ ਡੋਲੀ ਇਸ ਘਰ 'ਚ ਆਈ ਸੀ ਪੁੱਤ, ਤੇ ਤੇਰੀ ਅਰਥੀ ਇਸ ਘਰ 'ਚੋਂ ਨਿਕਲਣੀ ਚਾਹੀਦੀ। ਤੂੰ ਇਹ ਕਦਮ ਨਹੀਂ ਚੁੱਕਣਾ। ਤੇਰੀ ਮਾਂ ਨੇ ਨਹੀਂ ਤੇ ਸਹਾਰਨਾ,
ਠੀਕ ਠੀਕ ਆ ਮੰਮੀ।
ਤੇਰੀ ਮਾਂ ਨੇ ਜਿੰਦਿਆਂ ਜੀ ਮਰ ਜਾਣਾ ਜੇ ਤੂੰ ਕਦਮ ਪੁੱਟ ਲਿਆ ਨਾ। ਇਹਨਾਂ ਨੇ ਸਾਡੇ ਮੂੰਹ ਤੇ ਚਪੇੜ ਮਾਰਨੀ ਕਿ ਤੁਹਾਡੀ ਕੁੜੀ ਭੱਜ ਗਈ ਆ। ਨਾ ਤੇਰੀ ਮਾਂ ਨੇ, ਨਾ ਤੇਰੇ ਪਿਓ ਨੇ, ਨਾ ਤੇਰੇ ਭਰਾ ਨੇ ਇਹ ਚੀਜ਼ ਸਹਿਣ ਨਹੀਂ ਕਰਨੀ ਪੁੱਤ। ਤੂੰ ਜੋ ਵੀ ਹੈ ਨਾ, ਜਿਸ ਤਰ੍ਹਾਂ ਵੀ ਕਰਦੇ ਆ, ਤੂੰ ਇੱਥੇ ਰਹਿ ਬਸ ਪੁੱਤ, ਇੱਥੇ ਰਹਿ ਮੇਰੀ ਧੀਏ, ਕਦਮ ਨਾ ਪੁੱਟੀ ਬਾਹਰ।
ਚਲੋ ਮੰਮੀ, ਤੁਸੀਂ ਚੁੱਪ ਕਰ ਜਾਓ, ਮੈਂ ਇੱਥੇ ਹੀ ਰਵਾਂਗੀ। ਮੈਂ ਤੇ ਪਹਿਲਾਂ ਤੋਂ ਹੀ ਇਸ ਘਰ ਨੂੰ ਆਪਣਾ ਘਰ ਸਮਝਦੀ ਹਾਂ। ਕੋਈ ਗੱਲ ਨਹੀਂ, ਸਾਰੇ ਹੌਲੀ ਹੌਲੀ ਆਪੇ ਸਹੀ ਹੋ ਜਾਣਗੇ, ਕਦੀ ਤੇ ਮੈਨੂੰ ਸਮਝਣਗੇ ਨਾ।
ਉਹ ਵਾਹਿਗੁਰੂ ਤੇ ਵਿਸ਼ਵਾਸ ਰੱਖ,
ਹਾਂਜੀ ਮੰਮੀ।
ਉਹ ਸਾਰਾ ਕੁਝ ਠੀਕ ਕਰਨਗੇ। ਕੋਈ ਗੱਲ ਨੀ, ਜੋ ਕਹਿੰਦੀ ਹੈ ਨਾ ਤੂੰ ਕਹਿਣ ਦੇ।
ਹਾਂਜੀ ਮੰਮੀ, ਤੁਸੀਂ ਹੁਣ ਨਾ ਪਲੀਜ਼ ਰੋਵੋ ਨਾ। ਤੇ ਮੰਮੀ ਤੁਸੀਂ ਅੱਜ ਰਹਿ ਹੀ ਜਾਓ ਮੇਰੇ ਕੋਲ।
ਨਾ ਪੁੱਤ, ਮੈਂ ਨਹੀਂ ਰਹਿਣਾ, ਮੈਂ ਜਾਣਾ, ਫਿਰ ਉਹ ਤੈਨੂੰ ਗੱਲਾਂ ਕਰੂਗੀ। ਚੱਲ ਮੈਨੂੰ ਜਾਣ ਦੇ, ਐਵੇਂ ਮੇਰਾ ਮਨ ਭਰ ਆਇਆ ਬਸ।
ਬਹਿ ਜਾਓ ਮੰਮੀ ਥੋੜੀ ਦੇਰ ਹੋਰ।
ਨਹੀਂ ਪੁੱਤ, ਜਾਣ ਦੇ। ਮੈਂ ਤਾਂ ਘਰ ਨਾ ਤੇਰੇ ਵੀਰੇ ਨੂੰ ਦੱਸਿਆ, ਨਾ ਤੇਰੀ ਭਾਬੀ ਨੂੰ ਦੱਸਿਆ, ਬਸ ਇਹੋ ਕਿਹਾ ਕਿ ਮੈਨੂੰ ਕੋਈ ਸੁਪਨਾ ਆਇਆ ਸੀ। ਇਹ ਥੋੜਾ ਮੈਂ ਦੱਸਿਆ ਕਿ ਤੇਰਾ ਰਾਤੀ ਮੈਨੂੰ ਫੋਨ ਆਇਆ ਸੀ। ਠੀਕ ਹੈ, ਖੁਸ਼ ਰਹਿ, ਕੋਈ ਗੱਲ ਨਹੀਂ। ਇਹ ਜ਼ਿੰਦਗੀ ਦੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ। ਤੈਨੂੰ ਯਾਦ ਹੈ ਮੈਂ ਤੈਨੂੰ ਇੱਕ ਕਹਾਣੀ ਸੁਣਾਈ ਸੀ? ਕਿਸੇ ਨੇ ਪੱਥਰ ਨੂੰ ਪੁੱਛਿਆ ਕਿ ਤੂੰ ਵਿੰਗੇ ਟੇਢੇ ਆਕਾਰ ਦਾ, ਬਾਅਦ ਚ ਤੂੰ ਗੋਲ ਕਿਉਂ ਹੋ ਜਾਂਦਾ? ਉਹਨੇ ਕਿਹਾ, ਮੈਂ ਲੋਕਾਂ ਦੀਆਂ ਠੋਕਰਾਂ ਖਾ ਖਾ ਕੇ ਗੋਲ ਹੋ ਗਿਆ। ਇੱਧਰੋਂ ਕੋਈ ਆਂਦਾ ਮੈਨੂੰ ਲੱਤਾਂ ਲੱਤ ਮਾਰ ਕੇ ਉੱਧਰ ਕਰ ਦਿੰਦਾ, ਇੱਧਰੋਂ ਆਂਦਾ ਲੱਤ ਮਾਰ ਕੇ ਉਹ ਕਰ ਦਿੰਦਾ, ਤੇ ਅੱਜ ਮੈਂ ਇੰਨਾ ਕੁ ਗੋਲ ਹੋ ਚੁੱਕਿਆ ਨਾ, ਮੇਰਾ ਮੁੱਲ ਕੋਈ ਨਹੀਂ, ਮੇਰੀ ਕੀਮਤ ਕੋਈ ਨਹੀਂ। ਤੇ ਪੁੱਤ ਤੂੰ ਬਸ ਕੋਈ ਗੱਲ ਨਹੀਂ, ਕੋਈ ਨਾ ਕੋਈ ਸਮਾਂ ਤੇ ਆਏਗਾ ਨਾ, ਸਭ ਕੁਝ ਠੀਕ ਹੋਏਗਾ। ਠੀਕ ਹੈ?
ਹਾਂਜੀ ਮੰਮੀ।
ਤੂੰ ਫਿਕਰ ਨਾ ਕਰ, ਸਭ ਠੀਕ ਹੋਏਗਾ।
ਹੋਰ ਮਾਵਾਂ ਧੀਆਂ ਦੀਆਂ ਗੱਲਾਂ ਮੁੱਕ ਗਈਆਂ?
ਆ ਜਾਓ। ਨਹੀਂ ਨਹੀਂ ਭੈਣ ਜੀ, ਗੱਲਾਂ ਸਾਡੀਆਂ ਕਿਹੜੀਆਂ ਸੀ, ਬਸ ਵੈਸੇ ਆਪਾਂ ਬੈਠੇ।
ਹਾਂ, ਕੋਈ ਸੁਲਾ ਸੁਲਾ ਹੋ ਗਈ ਹੈ, ਕੋਈ ਸਾਫ ਸਫਾਈ ਕੋਈ ਗੱਲ ਦੀ,
ਕਾਹਦੀ ਸੁਲ੍ਹਾ ਸਫਾਈ?
ਕੋਈ ਆਪਸ ਦੇ ਵਿੱਚ ਕੋਈ?
ਨਹੀਂ ਨਹੀਂ ਭੈਣ ਜੀ, ਸੁਲ੍ਹਾ ਸਫਾਈ ਕਾਹਦੀ ਸੀ, ਬਸ ਵੈਸੇ ਗੱਲਾਂ ਕਰਨ ਡਈਆਂ ਸੀ ਬੈਠੀਆਂ। ਉਹ ਪੁੱਛਣ ਡਈ ਸੀ ਕਿ ਮਾਸੀ ਦੇ ਮੁੰਡੇ ਦਾ ਵਿਆਹ ਕੀਤਾ ਸੀ ਨਾ ਇਹਦਾ, ਤੇ ਉਹਨਾਂ ਦੀ ਨੂੰਹ ਕਿਸ ਤਰ੍ਹਾਂ ਦੀ ਆ, ਤੇ ਮੈਂ ਕਿਹਾ ਨੂੰਹ ਬਹੁਤ ਵਧੀਆ।
ਚੱਲ ਕੋਈ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਤੇ ਭੈਣ ਜੀ ਕੋਈ ਗੱਲ ਨਹੀਂ।
ਨਹੀਂ ਕੋਈ ਨਹੀਂ। ਅੱਛਾ ਹੁਣ ਇਹ ਤੇ ਇੱਥੇ ਬੈਠੀ ਕੀ ਖਾਓਗੇ? ਕੀ ਮੈਂ ਰੋਟੀ ਨਹੀਂ ਹੈ ਤਿਆਰ ਹੋਈ ਤੇ ਮੈਂ ਬਾਜ਼ਾਰੋਂ ਮੰਗਵਾਉਣੀ। ਇਹ ਕੂੜੀ ਮੈਂ ਪੂੜੀਆਂ ਕੁਲਚੇ ਜੋ ਵੀ ਖਾਣਾ ਜੇ ਦੱਸੋ, ਇੱਥੇ ਸਭ ਕੁਝ ਮਿਲਦਾ ਹੈ।
ਨਹੀਂ ਨਹੀਂ ਭੈਣ ਜੀ,
ਇਹ ਨਹੀਂ ਕੋਈ ਗੱਲ ਹੈਗੀ ਕਿ ਕੁਝ ਨਹੀਂ ਮਿਲਦਾ, ਇੱਥੇ ਸਾਰਾ ਕੁਝ ਮਿਲ ਜਾਂਦਾ।
ਨਹੀਂ ਨਹੀਂ ਭੈਣ ਜੀ, ਮਿਲਣ ਦੀ ਗੱਲ ਨਹੀਂ, ਮੈਂ ਕੁਝ ਖਾਣਾ ਨਹੀਂ। ਉਹ ਮੈਨੂੰ ਵਹੁਟੀ ਦਾ ਫੋਨ ਆ ਗਿਆ, ਉਹ ਕਹਿੰਦੀ ਮੰਮੀ ਜੀ ਘਰ ਕੋਈ ਆਇਆ, ਤੁਸੀਂ ਜਲਦੀ ਆ ਜਾਓ।
ਉਹ ਕੋਈ ਨਹੀਂ, ਥੋੜਾ ਖਾ ਕੇ ਜਾਓ ਫਿਰ, ਕੋਈ ਗੱਲ ਨਹੀਂ, ਖਾ ਕੇ ਜਾਓ ਥੋੜਾ।
ਨਹੀਂ ਕਿਰਨ, ਮੈਂ ਚੱਲਦੀ ਹਾਂ। ਨਹੀਂ ਨਹੀਂ ਭੈਣ ਜੀ, ਨਹੀਂ ਨਹੀਂ, ਬਸ ਚੱਲਦੀ ਹਾਂ। ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ।
ਆਣਾ ਫਿਰ, ਵਹੁਟੀ ਲੈ ਕੇ ਆਣਾ ਨਾਲ ਹੈਂ।
ਹਾਂਜੀ ਭੈਣ ਜੀ, ਹਾਂਜੀ
ਹਾਂ ਆਣਾ ਫਿਰ, ਠੀਕ ਹੈ।
ਭੈਣ ਜੀ, ਜੇ ਕੋਈ ਗਲਤੀ ਹੋ ਗਈ ਹੋਵੇ ਤੇ ਮਾਫ ਕਰ ਦੇਣਾ।
ਨਹੀਂ ਤੁਹਾਡੇ ਕੋਲ ਕਾਹਦੀ ਗਲਤੀ ਹੋਣੀ, ਕੋਈ ਗਲਤੀ ਨਹੀਂ, ਇਸ ਤਰ੍ਹਾਂ ਨਾ ਕਹੋ, ਕੋਈ ਗਲਤੀ ਨਹੀਂ।
ਇਹ ਭੈਣ ਜੀ, ਇਹ ਤੁਹਾਡੀ ਨੂੰਹ ਨਹੀਂ ਤੁਹਾਡੇ।
ਇਹ ਧੀ ਹੈ, ਸਾਡੀ ਧੀ ਹੈ, ਮੈਂ ਤਾਂ ਸ਼ੁਰੂ ਤੋਂ ਕਹਿੰਦੀ ਮੇਰੀ ਧੀ ਹੈਗੀ ਹੈ। ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਏਗੀ, ਕੋਈ ਗੱਲ ਨਹੀਂ। ਸਮਝ ਆ ਜਾਂਦੀ ਹੌਲੀ ਹੌਲੀ, ਬੱਚਿਆਂ ਨੂੰ ਐਡਜਸਟ ਕਰਦੇ ਟਾਈਮ ਲੱਗਦਾ, ਕੋਈ ਗੱਲ ਨਹੀਂ।
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿਰਨ ਜਾ ਮੰਮੀ ਨੂੰ ਛੱਡਿਆ ਬਾਹਰ ਤੱਕ ਜਾ।
ਠੀਕ ਆ ਮੰਮੀ, ਤੁਸੀਂ ਟੈਨਸ਼ਨ ਨਾ ਲਓ।
ਆ ਗਈ ਹੈ, ਕਰ ਲਈਆਂ ਚੁਗਲੀਆਂ ਆਪਣੀ ਮਾਂ ਨਾਲ ਮੇਰੀਆਂ?
ਕਿਹੜੀਆਂ ਚੁਗਲੀਆਂ ਮੰਮੀ?
ਤੇ ਹੋਰ ਕੀ ਕਰਨ ਡਈ ਸੀ ਇੰਨੀ ਦੇਰ ਦੀ ਬੈਠੀ? ਇਹੀ ਕੁਝ ਕਰਨ ਡਈ ਸੀ, ਮਾਂ ਨੂੰ ਭੜਕਾਨੀ ਵੀ ਸੀ ਮੇਰੇ ਬਾਰੇ।
ਉਹ ਬੱਸ ਕਰੋ ਮੰਮੀ, ਤੁਹਾਨੂੰ ਤੇ ਇਹੋ ਹੀ ਲੱਗਦਾ ਮੈਂ ਮੈਂ ਭੜਕਾਨੀ। ਤੁਹਾਨੂੰ ਪਤਾ ਵੀ ਆਪਾਂ ਕੀ ਗੱਲਾਂ ਕਰਨ ਦੇ ਸੀਗੇ।
ਪਤਾ ਮੈਨੂੰ ਸਭ ਕੁਝ, ਜੋ ਤੂੰ ਕਰਨੀ ਮੈਨੂੰ ਸਭ ਕੁਝ ਪਤਾ, ਸਭ ਕੁਝ ਪਤਾ,
ਜੋ ਮੈਂ ਕਰਦੀ ਆ ਨਾ, ਤੁਹਾਨੂੰ ਕੁਛ ਵੀ ਨਹੀਂ ਪਤਾ ਮੈਂ ਕੀ ਕਰਦੀ ਆ।
ਸਭ ਕੁਝ ਪਤਾ। ਮੇਰੀ ਬਦਨਾਮੀ ਜਿਹੜੀ ਕਰਨੀ ਸੀ ਤੂੰ ਕਰ ਲਈ ਹੈ, ਬਦਖੋਈਆਂ ਜਿਹੜੀਆਂ ਕਰਨੀਆਂ ਸੀ ਕਰ ਲਈ ਹੈ।
ਉਹ ਤੁਹਾਡੀ ਬਦਨਾਮੀ, ਇਹ ਨਾ ਤੁਹਾਡਾ ਵਹਿਮ ਹੀ ਆ ਕਿ ਆਪਾਂ ਬਦਨਾਮੀ ਕਰਦੇ। ਜੇ ਤੁਹਾਨੂੰ ਇੰਨਾ ਹੀ ਡਰ ਸੀ ਨਾ ਸਾਡੇ ਲਾਗੇ ਉੱਠੋ ਹੀ ਕਿਉਂ ਤੁਸੀਂ? ਇੱਥੇ ਬਹਿ ਜਾਂਦੇ ਇਹਦੇ।
ਤੂੰ ਆਪ ਹੀ ਨਹੀਂ ਬਿਠਾਇਆ, ਤੂੰ ਤੇ ਚਾਹੁੰਦੀ ਸੀ ਇਹ ਉੱਠ ਕੇ ਜਾਵੇ ਤੇ ਮੈਂ ਗੱਲਾਂ ਕਰਾਂ ਉਹਨਾਂ ਨਾਲ।
ਵਾਹ, ਮੈਂ ਨਹੀਂ ਬਿਠਾਇਆ। ਉਹ ਬੱਸ ਕਰੋ,
ਆਹੋ ਤੇ ਤੂੰ ਕਿਹਾ ਕਦੋਂ ਬੈਠੋ? ਤੂੰ ਕੋਈ ਕਿਹਾ ਕਦੋਂ ਬੈਠੋ? ਮੈਂ ਤੁਹਾਨੂੰ ਕਿਹਾ ਤੁਸੀਂ ਬੈਠੋ, ਤੂੰ ਮੈਨੂੰ ਕਿਹਾ ਤੁਸੀਂ ਬੈਠੋ, ਤੂੰ ਤੇ ਕਿਹਾ ਹੀ ਨਹੀਂ ਮੈਨੂੰ। ਜਿੰਨਾ ਤੂੰ ਬੋਲਣ ਡਈ ਹੈ ਨਾ, ਜਿੰਨਾ ਬੋਲਣ ਡਈ ਹੈ ਨਾ, ਜਿੰਨਾ ਭੁੜਕਣ ਡਈ ਹੈ ਨਾ, ਸਭ ਤੇਰੀ ਮਾਂ ਦਾ ਬੇੜਾ ਗਰਕ ਹੋਇਆ। ਮੇਰੇ ਕਲੇਜੇ ਉਸ ਦਿਨ ਠੰਡ ਪੈਣੀ ਹੈ ਜਿਸ ਦਿਨ ਤੇਰੀ ਭਰਜਾਈ ਨੇ ਤੇਰੀ ਮਾਂ ਦੀ ਗੁੱਤ ਫੜੀ।
ਬੱਸ ਕਰੋ ਮੰਮੀ, ਬੱਸ।
ਮੈਂ ਚੁੱਪ ਕਰਕੇ ਬੈਠੀ, ਇਹਦਾ ਮਤਲਬ ਇਹ ਨਹੀਂ ਤੁਸੀਂ ਫਾਲਤੂ ਬੋਲੀ ਜਾਓਗੇ। ਇਹ ਸਾਰਾ ਕੁਝ ਨਾ ਤੁਸੀਂ ਕਰਦੇ ਜੇ, ਮਿੰਟ ਮਿੰਟ ਫੋਨ ਕਰ ਕਰ ਆਪਣੇ ਪੇਕਿਆਂ ਨੂੰ ਚੁਗਲੀਆਂ ਕਰਨੀਆਂ, ਤੇ ਇਹ ਨਾ ਸਮਝੋ ਸਾਰੀਆਂ ਕੁੜੀਆਂ ਉਤਰਾ ਹੀ ਕਰਦੀਆਂ ਹੋਣੀਆਂ ਵਾ।
ਤੇ ਤੂੰ ਹੀ ਤਾਂ ਫੜੀ ਰੱਖਣੀ ਸਾਰਾ ਦਿਨ, ਤੂੰ ਕਿਹੜਾ ਛੱਡਣੀ ਹੈ ਫੋਨ ਨੂੰ?
ਉਹ ਤੁਹਾਨੂੰ ਕੀ ਪਤਾ ਮੈਂ ਕਿਹੜੀਆਂ ਗੱਲਾਂ ਕਰਦੀ ਆ।
ਨਹੀਂ, ਸਾਰਾ ਦਿਨ ਇਹੀ ਗੱਲਾਂ ਕਿਹੜੀਆਂ, ਤੂੰ ਕਿਹੜੇ ਦੁੱਖ ਸੁੱਖ ਤੇਰੇ ਹੁੰਦੇ ਸਾਰਾ ਦਿਨ?
ਤੇ ਤੁਸੀਂ ਤੁਹਾਡੇ ਕਿਹੜੇ ਸੁੱਖ ਦੁੱਖ ਹੁੰਦੇ ਆ? ਘਰੋਂ ਚੁੱਕ ਚੁੱਕ ਸਮਾਨ ਤੁਸੀਂ ਪਹੁੰਚਾਉਂਦੇ ਰਹਿੰਦੇ ਪੇਕਿਆਂ ਨੂੰ। ਮੈਂ ਕਦੀ ਕੁਛ ਕਿਹਾ ਤੁਹਾਨੂੰ?
ਤੇ ਤੂੰ ਨਹੀਂ ਜਾਂਦੀ?
ਮੈਂ ਨਹੀਂ ਪਹੁੰਚਾਉਂਦੀ, ਮੇਰੇ ਪੇਕੇ ਨਾ ਰੱਜੇ ਪੁੱਜੇ ਆ, ਬੜੇ ਸ਼ਾਨਦਾਰ ਆ।
ਠੀਕ ਹੈ, ਤੇ ਤੇ ਮੇਰੇ ਪੇਕੇ ਭੁੱਖੇ ਆ।
ਹਾਂਜੀ, ਇਸ ਤਰ੍ਹਾਂ ਹੀ ਲੱਗਦਾ, ਜਿਸ ਤਰ੍ਹਾਂ ਦੇ ਤੁਸੀਂ ਕੰਮ ਕਰਦੇ ਜੇ ਨਾ, ਉਹ ਭੁੱਖੇ ਹੀ ਲੱਗਦੇ ਮੈਨੂੰ।
ਮੈਂ ਆ ਨਹੀਂ, ਮੇਰੇ ਪੇਕੇ ਭੁੱਖੇ ਆ ਨਾ, ਠੀਕ ਹੈ।
ਹਾਂਜੀ, ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ।
ਇਹ
ਆ ਮੇਰੀ ਮਾਂ ਨੇ ਕਦੀ ਨਾ ਰੋ ਕੇ ਨਹੀਂ ਵੇਖਿਆ ਸੀ। ਆ ਤੁਹਾਡੀਆਂ ਇਹੋ ਜਿਹੀਆਂ ਕਰਤੂਤਾਂ ਕਰਕੇ ਨਾ ਉਹਦੀਆਂ ਅੱਖਾਂ ਦੇ ਵਿੱਚ ਹੁਣ ਹੰਝੂ ਮੁੱਕਦੇ ਨਹੀਂ ਆ, ਠੀਕ ਆ ਨਾ? ਉਹ ਚਾਹੁੰਦੀ ਨਾ ਤੁਹਾਨੂੰ ਇੱਕ ਮਿੰਟ 'ਚ ਤੇ ਸਿੱਧਿਆਂ ਕਰਕੇ ਜਾ ਸਕਦੀ ਸੀ, ਪਰ ਉਹਦੀ ਸ਼ਰਾਫਤ ਆ, ਉਹ ਤੁਹਾਨੂੰ ਕੁਝ ਬੋਲ ਕੇ ਨਹੀਂ ਗਈ, ਨਹੀਂ ਤੇ ਉਹ ਮਿੰਟ ਨਹੀਂ ਲਾਉਂਦੀ ਬੰਦੇ ਨੂੰ ਸਿੱਧਾ ਕਰਨ ਵਾਸਤੇ।
ਹੁਣ ਧੀ ਜੋ ਦੀ ਧੀ ਹੈ ਐਡਾ ਬੋਲਣ ਵਾਲੀ।
ਧੀ ਦਿੱਤੀ ਹੈ ਤੇ ਕੀ ਹੋ ਗਿਆ? ਧੀ ਦਿੱਤੀ ਤੇ ਬੜਾ ਉਹਨਾਂ ਨੇ ਉਹ ਅਪਰਾਧ ਕਰ ਦਿੱਤਾ ਧੀ ਦਿੱਤੀ। ਉਹ ਜਿੰਨੇ ਧੀ ਦੇਤੀ ਨਾ, ਉਹ ਦਾਨ ਆ, ਉਹਨੇ ਆਪਣਾ ਕਲੇਜਾ ਕੱਢ ਕੇ ਤੁਹਾਨੂੰ ਦਿੱਤਾ ਵਾ। ਇਹ ਨਹੀਂ ਕਿ ਉਹਨੂੰ ਮਿੰਟ ਮਿੰਟ ਤੋਂ ਹੀ ਗੱਲਾਂ ਸੁਣਾਉਂਦੇ ਰਹੋ, ਠੀਕ ਆ ਨਾ? ਹੁਣ ਕੀ ਹੋਇਆ?
ਤੇ ਮੈਂ ਤੇਰੀਆਂ ਸੁਣੀ ਜਾਵਾਂ, ਮੈਂ ਤੇਰੀਆਂ ਸੁਣੀ ਜਾਵਾਂ, ਤੂੰ ਮੈਂ ਤੇ ਤੇਰੀ ਰਾਤ ਦਿਨ ਸੁਣੀ ਜਾਵਾਂ।
ਹਾਂ, ਤੁਸੀਂ ਤੇ ਬੜੀਆਂ ਸੁਣਦੇ ਜੇ ਨਾ, ਤੁਸੀਂ ਤੇ ਬੜੀਆਂ ਸੁਣਦੇ ਜੇ।
ਮੈਂ ਕਿਹਾ ਮੈਂ ਤੇਰੀ
ਤੇ ਨਾਲੇ ਜੇ ਮੈਂ ਵਸਣ ਦੀ ਆ ਨਾ, ਆਪਣੀ ਮਾਂ ਕਰਕੇ ਵਸਣ ਦੀ ਆ, ਹੋਰ ਨਹੀਂ ਕੋਈ ਹੈਗਾ ਜਿਹੜਾ ਮੈਨੂੰ ਇਸ ਘਰ ਵਿੱਚ ਟਿਕਾਣ ਦੇ ਵਿੱਚ ਮਜਬੂਰ ਕਰੇ, ਠੀਕ ਆ ਨਾ? ਇਹ ਜਿਹੋ ਜਿਹੀਆਂ ਤੁਹਾਡੀਆਂ ਹਰਕਤਾਂ ਹੈਗੀਆਂ ਨਾ, ਕੋਈ ਵੀ ਤੁਹਾਡੇ ਘਰੇ ਟਿਕੇ ਨਾ। ਤੇ ਮੈਂ ਆਪਣੇ ਘਰ ਕਦੀ ਗਲਾਸ ਚੁੱਕ ਕੇ ਨਹੀਂ ਰੱਖਿਆ। ਇੱਥੇ ਮੈਂ ਸਾਰਾ ਕੰਮ ਕਰਦੀ ਹਾਂ, ਫਿਰ ਵੀ ਤੁਹਾਡੇ ਮੂੰਹ ਸਿਰ ਨਹੀਂ ਚੜਦਾ। ਜਦੋਂ ਕੰਮਾਂ ਵਾਲੀਆਂ ਨਹੀਂ ਆਉਂਦੀਆਂ, ਕੌਣ ਕੰਮ ਕਰਦਾ? ਤੁਸੀਂ ਤੇ ਜਾ ਕੇ ਬਹਿ ਜਾਂਦੇ ਜੇ। ਜਦੋਂ ਕੋਈ ਗੈਸਟ ਆਂਦਾ, ਬਸ ਉਦੋਂ ਸਾਹਮਣੇ ਜੇ ਲੱਗ ਜਾਂਦੇ ਜੇ, ਤੇ ਬਾਅਦ ਚ ਹਾਏ ਮੇਰਾ ਲੱਕ ਦਰਦ ਹੁੰਦਾ, ਹਾਏ ਮੇਰਾ ਗੋਏ ਦਰਦ ਹੁੰਦਾ, ਉਹ ਦਰਦ ਹੁੰਦਾ। ਇਹ ਡਰਾਮੇਬਾਜ਼ੀਆਂ ਨਾ ਬੰਦ ਕਰ ਦਿਓ ਤੇ ਥੋੜਾ ਆਪਣੇ ਆਪ ਨੂੰ ਸੁਧਾਰੋ, ਤਾਂ ਕਿ ਮੈਨੂੰ ਵੀ ਥੋੜੀ ਸੁੱਖ ਸ਼ਾਂਤੀ ਮਿਲੇ ਇਸ ਘਰ ਦੇ ਵਿੱਚ। ਮੈਂ ਤੇ ਇਹੋ ਹੀ ਵੇਟ ਕਰਦੀ ਰਹਿੰਦੀ ਕਦੋਂ ਤੁਸੀਂ ਸੁਧਰੋਗੇ, ਕਦੀ ਆਪਣੇ ਮੁੰਡੇ ਨੂੰ ਸੁਧਾਰੋਗੇ। ਉਹ ਵੀ ਉਹੋ ਜਿਹਾ ਜਿਹੜਾ ਤੁਹਾਡੇ ਪਿੱਛੇ ਲੱਗਾ ਰਹਿੰਦਾ ਵਾ, ਉਹਨੂੰ ਵੀ ਥੋੜੀ ਮੱਤ ਦਿਓ। ਵਿਆਹ ਕੇ ਲਿਆਂਦਾ ਮੈਨੂੰ ਐਡਾ ਹੀ ਨਾ ਮੁੰਡੇ ਦਾ, ਤੇ ਉਹਨੂੰ ਵਿਆਹਿਆ ਕਦੋਂ? ਆਪਣੇ ਨਾਲ ਹੀ ਪੱਲੂ 'ਚ ਬੰਨ ਕੇ ਰੱਖਦੇ ਫਿਰ।
ਕਮਾਲ ਹੋ ਗਈ ਹੈ, ਕਮਾਲ ਹੋ ਗਈ, ਹੱਦ ਹੀ ਹੋ ਗਈ। ਐਡੀ ਲੰਬੀ ਜ਼ਬਾਨ ਹੈ ਇਹ, ਪਹਿਲਾਂ ਤਾਂ ਕੋਈ ਨਹੀਂ ਸੀ, ਮਾਂ ਦੇ ਆਉਣ ਨਾਲ ਹੀ ਚੱਲਣ ਲੱਗ ਪਈ ਤੇਰੀ ਜ਼ਬਾਨ।
ਮੈਨੂੰ ਬੋਲਣ ਤੇ ਵੀ ਤੁਸੀਂ ਮਜਬੂਰ ਕੀਤਾ। ਤੁਹਾਡੇ ਵਰਗੀਆਂ ਸੱਸਾਂ ਹੁੰਦੀਆਂ ਵਾ ਜਿਹੜੀਆਂ ਨੂੰਹਾਂ ਨੂੰ ਬੋਲਣ ਤੇ ਮਜਬੂਰ ਕਰਦੀਆਂ।
ਠੀਕ ਹੈ, ਮੈਂ ਕਿਹਾ ਠੀਕ ਹੈ।
ਉਹ ਨਹੀਂ ਤੇ ਨੂੰਹਾਂ ਨਹੀਂ ਹੁੰਦੀਆਂ, ਫੇਰ ਕਹਿੰਦੀਆਂ ਵਾ ਮੁੰਡਾ ਲੈ ਕੇ ਅੱਡ ਹੋ ਗਈ। ਉਹ ਤੁਹਾਡੇ ਵਰਗੀਆਂ ਸੱਸਾਂ ਦਾ ਹੀ ਕਸੂਰ ਆ ਜਿਹੜਾ ਮੁੰਡਾ ਲੈ ਕੇ ਅੱਡ ਹੁੰਦੀ ਆ ਨਾ, ਨੂੰਹਾਂ ਦਾ ਨਹੀਂ ਕਸੂਰ। ਅੱਜ ਮੈਨੂੰ ਪਤਾ ਲੱਗ ਗਿਆ ਵਾ।
ਮੈਂ ਕਿਹਾ ਮਾਂ ਦੇ ਆਉਣ ਤੋਂ ਪਹਿਲਾਂ ਨਹੀਂ ਸੀ ਜ਼ਬਾਨ, ਹੁਣ ਜ਼ਬਾਨ ਲੱਗ ਗਈ ਤੈਨੂੰ।
ਉਹ ਮੇਰੀ ਜ਼ਬਾਨ ਸ਼ੁਰੂ ਤੋਂ ਹੀ ਖਲਵਾਨ ਦੇ ਵਿੱਚ ਹੱਕ ਤੁਹਾਡਾ ਹੀ ਆ।
ਅੱਛਾ ਠੀਕ ਹੈ, ਠੀਕ ਹੈ।
ਹਾਂਜੀ,
ਮੈਂ ਕੀ ਤੈਨੂੰ ਕਹਿ ਤਾ ਜਿਹੜਾ ਤੂੰ ਮੇਰਾ ਤੇਰੀ ਜ਼ਬਾਨ ਖੁਲਾਈ ਹੈ?
ਤੁਸੀਂ ਕੀ ਨਹੀਂ ਕਿਹਾ? ਮਿੰਟ ਮਿੰਟ ਤੇ ਮੈਨੂੰ ਤਾਨੇ ਦਿੰਦੇ ਰਹਿੰਦੇ ਜੇ, ਫੋਨ ਤੇ ਕਿੰਨਾ ਲੱਗੀ ਹੈ, ਆਪਣੀ ਮਾਂ ਨੂੰ ਚੁਗਲੀਆਂ ਸੁਣਾਉਂਦੀ ਹੋਣੀ ਆ। ਉਹ ਜਿਹੜਾ ਬੰਦਾ ਕੰਮ ਆਪ ਕਰਦਾ ਹੋਵੇ ਨਾ, ਉਹਨੂੰ ਇਹੋ ਹੀ ਲੱਗਦਾ ਕਿ ਦੂਜਾ ਬੰਦਾ ਵੀ ਉਹੀ ਕਰਨ ਦਿਆ ਹੁੰਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਮੰਮੀ, ਚਲੋ ਛੱਡੋ, ਬੈਠੋ ਇੱਥੇ ਮੇਰੇ ਲਾਗੇ।
ਪਹਿਲਾਂ ਤੇ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਪੇਕਿਆਂ ਬਾਰੇ ਇੰਨਾ ਕੁਛ ਕਿਹਾ, ਪਰ ਮੰਮੀ ਤੁਸੀਂ ਸੋਚੋ, ਮੈਂ ਆਪਣੀ ਮੰਮੀ ਨਾਲ ਫੋਨ ਤੇ ਗੱਲ ਕਰਦੀ, ਇਹਦਾ ਮਤਲਬ ਇਹ ਨਹੀਂ ਕਿ ਮੈਂ ਚੁਗਲੀਆਂ ਕਰਦੀ ਆ ਜਾਂ ਤੁਹਾਡੀਆਂ ਬੁਰਾਈਆਂ ਕਰਦੀ ਆ। ਹਾਂ, ਮੈਂ ਸੁੱਖ ਦੁੱਖ ਉਹਨਾਂ ਨਾਲ ਕਰਦੀ ਆ, ਪਰ ਉਹਨਾਂ ਨੇ ਹਮੇਸ਼ਾ ਮੈਨੂੰ ਇਹੋ ਹੀ ਕਿਹਾ, ਧੀਏ ਤੇਰਾ ਅਸਲੀ ਘਰ ਉਹ ਹੀ ਆ, ਤੇਰੀ ਉੱਥੇ ਡੋਲੀ ਗਈ ਆ ਤੇ ਅਰਥੀ ਵੀ ਉਸੇ ਘਰੋਂ ਚ ਨਿਕਲਣੀ ਆ। ਤੇ ਮੰਮੀ ਤੁਸੀਂ ਤੇ ਗਲਤੀ ਸਮਝਦੇ ਰਹੇ। ਤੇ ਮੇਰੀ ਗੱਲ ਸੁਣੋ, ਜੇ ਇਹੋ ਹੀ ਸਾਰਾ ਕੁਛ ਦੀਦੀ ਨਾ ਹੋਵੇ, ਤੁਹਾਡੀ ਆਪਣੀ ਕੁੜੀ ਨਾ ਹੋਵੇ, ਫੇਰ?
ਚੁੱਪ ਕਰ ਜਾ, ਉਹਦੇ ਬਾਰੇ ਨਾ ਗੱਲ ਕਰ ਕੋਈ।
ਲੱਗੀ ਨਾ ਅੰਦਰ ਤੱਕ ਮੰਮੀ?
ਨਹੀਂ, ਪਰ ਉਹਦੇ ਬਾਰੇ ਕਿਉਂ ਤੂੰ ਗੱਲ ਕਰਦੀ ਹੈ? ਆਪਣੀ ਗੱਲ ਕਰਨਾ ਤੂੰ।
ਉਹੀ ਉਹੀ ਮੈਂ ਕਹਿੰਨੀ ਪਈ ਨਾ, ਤੁਹਾਡੀ ਆਪਣੀ ਕੁੜੀ ਤੇ ਆਈ, ਤੁਹਾਡੇ ਅੰਦਰੋਂ ਚੀਸ ਨਿਕਲੀ ਨਾ, ਤੇ ਉਹਨਾਂ ਦੀ ਕੁੜੀ ਨੂੰ ਤੁਸੀਂ ਇੰਨਾ ਕੁਛ ਕਹਿੰਦੇ ਜੇ ਤੇ ਉਹਨਾਂ ਨੂੰ ਨਹੀਂ ਕੁਛ ਲੱਗੂਗਾ? ਸੋਚ ਕੇ ਵੇਖੋ ਮੰਮੀ। ਹਾਏ ਤੇ ਮੈਂ ਕਿਹਾ ਹੀ ਆ, ਤੇ ਉਹ ਤੇ ਵੈਸੇ ਆਪਣੇ ਘਰੇ ਸੁਖੀ ਆ, ਤੇ ਮੇਰੇ ਕਹਿਣ ਦੇ ਨਾਲ ਹੀ ਤੁਹਾਨੂੰ ਇੰਨੀ ਪੀੜ ਹੋਈ, ਤੇ ਜੋ ਮੇਰੇ ਨਾਲ ਇੱਥੇ ਬੀਤਦਾ ਵਾ ਤੇ ਮੇਰੀ ਮਾਂ ਨੂੰ ਨਹੀਂ ਪੀੜ ਹੁੰਦੀ ਹੋਊਗੀ? ਕੀ ਹੋਇਆ ਮੰਮੀ, ਚੁੱਪ ਕਿਉਂ ਕਰ ਗਏ ਜੇ? ਬੋਲਣ ਨਹੀਂ ਦੇ ਕੁਛ?
ਨਹੀਂ, ਸੱਚੀ ਕਿਰਨ, ਅੱਜ ਮੇਰੀ ਧੀ ਤੇ ਆਈ, ਮੈਨੂੰ ਮਹਿਸੂਸ ਬਹੁਤ ਹੋਈ ਹੈ ਗੱਲ। ਮੈਂ ਤੇਰੇ ਨਾਲ ਇੰਨਾ ਕੁਝ ਕਰਦੀ ਰਹੀ, ਗਲਤ ਕੀਤਾ ਜੋ ਕੁਝ ਕੀਤਾ, ਮੈਨੂੰ ਬਹੁਤ ਮਹਿਸੂਸ ਹੈ। ਮੈਂ ਨਹੀਂ ਸੀ ਕਰਨਾ ਚਾਹੀਦਾ। ਤੈਨੂੰ ਵੀ ਗੱਲਾਂ ਕਰਦੀ ਰਹੀ, ਤੇਰੀ ਮਾਂ ਨੂੰ ਵੀ ਕਰਦੀ ਰਹੀ, ਪਰ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਬਹੁਤ ਗਲਤ ਹੋਇਆ। ਮੈਂ ਤੂੰ ਮਾਫੀ ਕੀ ਮੰਗਣੀ, ਮੈਂ ਤੇਰੇ ਤੋਂ ਮਾਫੀ ਮੰਗਣੀ। ਜੋ ਲੈ ਛੱਡ ਦੇ, ਅਸੀਂ ਅੱਗੇ ਤੋਂ ਪਿਛਲੀਆਂ ਗੱਲਾਂ ਨੂੰ ਭੁੱਲ ਹੀ ਜਾ, ਆਪਾਂ ਅੱਗੇ ਤੋਂ ਰਲ ਮਿਲ ਕੇ ਰਵਾਂਗੇ।
ਚਲੋ ਚਲੋ ਕੋਈ ਗੱਲ ਨਹੀਂ ਮੰਮੀ, ਠੀਕ ਆ।
ਆਹ ਮਾਵਾਂ ਧੀਆਂ ਬਣ ਕੇ ਰਵਾਂਗੇ, ਅਸੀਂ ਨਹੀਂ ਕੋਈ ਗੱਲ ਕਰਨੀ ਅੱਗੇ ਤੋਂ, ਇਹੋ ਜਿਹਾ ਮੌਕਾ ਹੀ ਨਹੀਂ ਆਉਣ ਦੇ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਤੁਸੀਂ ਸਾਨੂੰ ਕਮੈਂਟਾਂ ਜ਼ਰੀਏ ਦੱਸਿਓ ਤੁਹਾਨੂੰ ਇਹ ਸਟੋਰੀ ਕਿਸ ਤਰ੍ਹਾਂ ਦੀ ਲੱਗੀ ਹੈ। ਇਹ ਸਟੋਰੀ ਕਰਦਿਆਂ ਕਰਦਿਆਂ ਮੈਂ ਖੁਦ ਇੰਨਾ ਜ਼ਿਆਦਾ ਇਮੋਸ਼ਨਲ ਹੋ ਗਈ ਕਿ ਜਿੰਨਾ ਕੁੜੀਆਂ ਨਾਲ ਗੱਲਾਂ ਹੁੰਦੀਆਂ, ਇਹ ਸੱਚੀ ਘਟਨਾ ਹੈਗੀ ਜਿਹੜੀ ਵੀ ਸਟੋਰੀ ਹੈ। ਤੇ ਪਲੀਜ਼ ਜਿਹੜੀਆਂ ਸੱਸਾਂ ਇਸ ਤਰ੍ਹਾਂ ਕਰਦੀਆਂ ਉਹ ਨਾ ਕਰਿਆ ਕਰੋ। ਕਿਉਂ ਭੈਣ ਜੀ?
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਕੁੜੀ ਨੂੰ, ਆਪਣੀ ਨੂੰਹ ਧੀ ਨੂੰ ਉਹਦੀ ਮਾਂ ਦੇ ਖਿਲਾਫ ਮਿਹਣੇ ਦੇਣ ਡਏ ਜੇ ਕਿ ਤੇਰੀ ਮਾਂ ਤੇਰਾ ਘਰ ਉਜਾੜਨ ਡਈ ਆ। ਤੁਸੀਂ ਹੋਣਗੀਆਂ ਕਈ, ਮੈਂ ਨਹੀਂ ਕਹਿੰਦੀ ਸਾਰੀਆਂ, ਪਰ ਮੋਸਟਲੀ ਜੀ ਮਾਵਾਂ ਧੀਆਂ ਦਾ ਘਰ ਬਚਾਉਂਦੀਆਂ ਹੀ ਆ। ਜੇ ਆਪਣੀ ਧੀ ਨਾਲ ਉਹ ਇੱਕ ਇੱਕ ਘੰਟਾ ਲੱਗਦੀ ਉਹ ਗੱਲਾਂ ਕਰਦੀ ਹੋਵੇ ਤੇ ਤੁਹਾਡੇ ਪੁੱਤ ਦਾ ਘਰ ਬਚਾਉਂਦੀ ਹੋਏਗੀ। ਜੇ ਗੱਲ ਕਰਦੀ ਤੁਹਾਡੇ ਪੁੱਤ ਦਾ ਘਰ ਬਚਾਉਂਦੀ ਹੋਵੇ, ਜੇ ਉਹ ਆਪਣੀ ਧੀ ਦਾ ਬਚਾਉਂਦੀ, ਤੁਹਾਡੇ ਪੁੱਤ ਦਾ ਵੀ ਘਰ ਬਚਣਾ ਹੋਣਾ ਨਾ। ਤੁਹਾਡੇ ਸੱਸਾਂ ਦੇ ਮਨ 'ਚ ਨਾ ਇਹ ਪਤਾ ਨਹੀਂ ਕੀ ਰਹਿੰਦੀ ਗੱਲ ਕਿ ਸ਼ਾਇਦ ਇਹ ਸਾਡੇ ਬਾਰੇ ਗੱਲਾਂ ਕਰਦੀ ਹੈ।
ਹਾਂ,
ਇਹੋ ਜਿਹੀ ਕੋਈ ਗੱਲ ਨਹੀਂ ਜੀ, ਸਮਝਣ ਦੀ ਕੋਸ਼ਿਸ਼ ਕਰੋ।
ਇਹ ਤੇ
ਜੇ ਆਪਾਂ ਆਪਣੀਆਂ ਧੀਆਂ ਦਾ ਸੁੱਖ ਭਾਲਦੇ ਆ ਨਾ, ਤੇ ਨੂੰਹਾਂ ਦਾ ਵੀ ਵੇਖੋ ਤੁਸੀਂ। ਇਹ ਨਾ ਕਹੋ ਕਿ ਉਹ ਸਾਡੀ ਕੁੱਖੋਂ ਜੰਮੀ ਆ ਤੇ ਬਗਾਨੀ ਕੁੱਖੋਂ ਜੰਮੀ ਆ।
ਇਹ ਵੀ ਆਪਣਾ ਘਰ ਛੱਡ ਕੇ ਆਈ ਹੁੰਦੀ ਹੈ ਇੱਥੇ, ਸਭ ਕੁਝ ਅਪਣਾਉਂਦੀ ਹੈ ਇੱਥੇ ਆ ਕੇ, ਸੁੱਖ ਦੁੱਖ ਇਸ ਘਰ ਦਾ ਅਪਣਾਉਂਦੀ ਹੈ, ਦਿੰਦੀ ਦਿੰਦੀ।
ਮੇਰੀ ਗੱਲ ਸੁਣੋ, ਨੂੰਹ ਭੈਣ ਜੀ ਨੂੰਹ ਦਿੰਦੀ ਦਿੰਦੀ ਜੇ, ਜੇ ਧਿਆਨ ਨਾਲ ਸੋਚੋ ਨਾ ਤੁਸੀਂ ਇਸ ਗੱਲ ਨੂੰ ਸਮਝੋ, ਨੂੰਹ ਦਿੰਦੀ ਆ, ਕੀ ਦਿੰਦੀ ਆ? ਤੁਹਾਡੇ ਪੁੱਤ ਦਾ ਨਾਂ ਚਲਾਉਂਦੀ ਜੇ ਉਹ।
ਜੇ ਨੂੰਹ ਨਾ ਹੋਵੇ, ਤੁਹਾਡਾ ਵੰਸ਼ ਕਿੱਥੋਂ ਗਾਂਹ ਤੁਰ ਪਏ?
ਵੰਸ਼ ਕਿੱਥੋਂ ਤੋਂ? ਧੀਆਂ ਦੇ ਆਪਣੇ ਘਰ ਚਲੀ ਗਈਆਂ, ਨੂੰਹਾਂ ਨਹੀਂ ਇਸ ਘਰ ਚ ਰਹਿਣਾ।
ਤੇ ਤੁਸੀਂ ਨਾ ਉਹਨਾਂ ਦਾ ਸਤਿਕਾਰ ਕਰਿਆ ਕਰੋ ਜੀ। ਤੇ ਬਾਕੀ ਜਦੋਂ ਮਾਂ ਉਹਨਾਂ ਦੀ ਆਂਦੀ ਹੈ ਨਾ, ਕੀ ਪਤਾ ਵਿਚਾਰੀ ਨੂੰ ਕੀ ਗੱਲ ਹੋਵੇ, ਕੀ ਬਾਤ ਹੋਵੇ ਜਿਹੜੀ ਅੱਜ ਤੁਸੀਂ ਉਹਦੀ ਮਾਂ ਨੂੰ ਗੱਲਾਂ ਸੁਣਾਈ ਜਾਂਦੇ ਜੇ। ਚਲੋ ਜੀ, ਅਹ ਜੇ ਆਪਾਂ ਮੈਸੇਜ ਤੁਹਾਨੂੰ ਸਾਰਾ ਕੁਝ ਦੱਸਤਾ ਤੇ ਫਿਰ ਸਟੋਰੀ ਵੇਖਣ ਦਾ ਫਾਇਦਾ ਕੀ? ਇਸ ਕਰਕੇ ਠੀਕ ਹੈ ਜੀ।
ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤਾਂ ਕਿ ਆਪਾਂ ਹੋਰ ਵਧੀਆ ਵਧੀਆ ਵੀਡੀਓ ਇਸ ਤਰ੍ਹਾਂ ਲਿਆਂਦੇ ਰਹੀਏ। Thank you ਜੀ।
Thank you.